ਤੇ ਪਾਤਸ਼ਾਹ ਜੀ ਕਹਿੰਦੇ ਇੱਕ ਕਾਰਜ ਕਰੋ, ਇਕੱਤਰ ਹੋਵੋ, ਹੱਥ ਜੋੜੋ ਗੁਰੂ ਚਰਨਾਂ ਦੇ ਵਿੱਚ। ਹੱਥ ਜੋੜਨ ਦਾ ਅਰਥ ਹੀ ਹੁੰਦਾ ਵੀ ਆਪਣਾ ਆਪਾ ਗੁਰੂ ਦੇ ਅੱਗੇ ਸਮਰਪਿਤ ਕਰ ਦੇਣਾ। ਸਾਡੀ ਕੌਮ ਨੇ ਜਦੋਂ ਅਰਦਾਸ ਬੇਨਤੀ ਦੀ ਆਰੰਭਤਾ ਦਾ ਸ਼ਬਦ ਚੁਣਿਆ, ਬੜੇ ਸੁਹਿਰਦ, ਬੜੇ ਪ੍ਰੇਮ ਵਾਲੇ, ਭਾਵਨਾ ਵਾਲੇ ਉਹਨਾਂ ਸੱਜਣਾ ਨੇ ਜਦੋਂ ਅਰਦਾਸ ਬੇਨਤੀ ਦੀ ਆਰੰਭਤਾ ਵੇਲੇ ਸਾਡੇ ਹੱਥ ਜੁੜੇ ਨਾ ਜੀ, ਪਾਵਨ ਗੁਰਬਾਣੀ ਦੇ ਇਸ ਸ਼ਬਦ ਨੂੰ ਸਾਡੀ ਝੋਲੀ ਪਾਇਆ ਗਿਆ। ਆਪਾਂ ਹਰ ਰੋਜ਼ ਅਰਦਾਸ ਤੋਂ ਪਹਿਲਾਂ ਇਸ ਸ਼ਬਦ ਦਾ ਪਾਠ ਕਰਦੇ ਹਾਂ, ਪੜ੍ਹਦੇ ਹਾਂ ਰਲ ਕੇ, ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਹੱਥ ਕਿਉਂ ਜੋੜੇ ਗਏ ਨੇ, ਕਿਉਂ ਖੜੇ ਹੋਏ ਆ, ਮਕਸਦ ਕੀ ਹੈ, ਕਰਨਾ ਕੀ ਹੈ, ਕਾਰਜ ਕੀ ਹੈ, ਸਾਰਾ ਕੁਝ ਇਸ ਸ਼ਬਦ ਦੀਆਂ ਪੰਕਤੀਆਂ ਨੇ ਸਾਡੀ ਝੋਲੀ ਪਾ ਦੇਣਾ ਹੈ। ਸਭ ਕੁਝ ਕਲੀਅਰ ਹੋ ਜਾਣਾ ਹੈ ਜੇ ਕਿਤੇ ਇਸ ਭਾਵ ਨੂੰ ਅੰਦਰ ਤੱਕ ਲੈ ਕੇ ਜਾਈਏ। ਤੂੰ ਠਾਕੁਰ ਤੁਮ ਪਹਿ ਅਰਦਾਸ, ਮਾਲਕ ਜੀ ਤੁਸੀਂ ਸਾਡੇ ਮਾਲਕ ਹੋ, ਪਾਤਸ਼ਾਹ ਅਸੀਂ ਛੋਟੇ ਹਾਂ, ਤੁਸੀਂ ਵੱਡੇ ਹੋ, ਸਾਡੇ ਮਾਲਕ ਹੋ ਤੁਸੀਂ, ਤੁਹਾਡੇ ਚਰਨਾਂ ਦੇ ਵਿੱਚ ਸਾਡੀ ਇੱਕ ਅਰਜ਼ ਹੈ, ਜੀਉ ਪਿੰਡ ਸਭ ਤੇਰੀ ਰਾਸ। ਮਤਾ ਕੋਈ ਮੈਨੂੰ ਭੁਲੇਖਾ ਰਹਿ ਜਾਏ ਵੀ ਆ ਮੇਰਾ ਹੈ, ਆ ਮੇਰਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਜਿੰਦ ਤੋਂ ਲੈ ਕੇ ਸਰੀਰ ਤੱਕ ਜੀਉ ਪਿੰਡ ਸਭ ਤੇਰੀ ਰਾਸ। ਰਾਸ ਦਾ ਅਰਥ ਹੁੰਦਾ ਹੈ ਜੀ ਪੂੰਜੀ। ਜਿੰਦ ਤੋਂ ਲੈ ਕੇ ਸਰੀਰ ਤੱਕ, ਸਰੀਰ ਤੋਂ ਲੈ ਕੇ ਪੂੰਜੀ ਤੱਕ ਜਿੰਨਾ ਕੁਝ ਵੀ ਹੈ, ਸੱਚੇ ਪਾਤਸ਼ਾਹ ਜੀ ਸਭ ਕੁਝ ਤੁਹਾਡਾ ਹੈ, ਮੇਰਾ ਤੇ ਕੁਝ ਵੀ ਨਹੀਂ। ਜੀਉ ਪਿੰਡ ਸਭ ਤੇਰੀ ਰਾਸ, ਤੁਮ ਮਾਤ ਪਿਤਾ ਹਮ ਬਾਰਿਕ ਤੇਰੇ। ਸੱਚੇ ਪਾਤਸ਼ਾਹ ਤੁਸੀਂ ਸਾਡੇ ਮਾਈ ਬਾਪ ਹੋ, ਤੁਸੀਂ ਸਾਡੇ ਵੱਡੇ ਹੋ। ਜੇ ਕਿਤੇ ਇਹ ਜੁੜੇ ਹੋਏ ਹੱਥਾਂ ਦੇ ਨਾਲ ਸਾਡੇ ਅੰਦਰ ਦੀ ਭਾਵਨਾ ਬਣੇ, ਸਾਨੂੰ ਕਿਤੇ ਇਹ ਰਿਸ਼ਤਾ ਸਮਝ ਆਵੇ ਨਾ, ਸਾਨੂੰ ਇਹ ਗੱਲ ਬਾਣੀ ਦੀ ਸਾਡੇ ਪੱਲੇ ਪੈ ਜਾਏ, ਪਾਤਸ਼ਾਹ ਜੀ।